ਸਾਡਾ ਰੋਜ਼ ਦਾ ਦਿਨ ਪਹਿਲੇ ਤੋੜੇ ਨਾਲ ਸ਼ੁਰੂ ਹੁੰਦਾ ਹੈ। ਬਾਟੀ ਲਾ ਕੇ ਮੂੰਹ ਨੂੰ, ਪ੍ਰਿੰਸ ਤੇ ਮਾਰ ਕੇ ਕੱਪੜਾ, ਅਸੀਂ ਹੋ ਗਏ ਡਿਊਟੀ ਲਈ ਰਵਾਨਾ। ਡਿਊਟੀ ਜਾਣ ਤੋਂ ਬਾਅਦ ਅਸੀਂ ਪਹੁੰਚ ਗਏ ਜੀ ਰੈੱਡ ਟੇਪ। ਰੈੱਡ ਟੇਪ ਜਾ ਕੇ ਮੈਂ ਸ਼ਰਟ ਪਸੰਦ ਕੀਤੀ। ਇੱਕ ਮੈਂ ਇਹ ਸ਼ਰਟ ਪਸੰਦ ਕੀਤੀ ਐਂਡ ਦੂਜੀ ਸ਼ਰਟ ਮੇਰੀ ਇਹ ਦੇਖੀ। ਫਿਰ ਆ ਗਈ ਸ਼ੂਜ਼ ਦੀ ਵਾਰੀ। ਸ਼ੂ ਮੈਂ ਟਰਾਈ ਕੀਤੇ। ਆਉਣ ਤੋਂ ਬਾਅਦ ਮੈਂ ਖੜ ਗਿਆ ਸ਼ੀਸ਼ੇ ਮੂਹਰੇ ਐਂਡ ਮੈਂ ਤੁਰ ਕੇ ਦੇਖਿਆ, ਮੈਨੂੰ ਆਪਣੇ ਆਪ ਨੂੰ ਕੰਫਰਟੇਬਲ ਲੱਗੇ। ਫਿਰ ਆ ਗਈ ਬਿੱਲ ਦੀ ਵਾਰੀ। ਬਿੱਲ ਨੂੰ ਦੇਖ ਕੇ ਖਾਤੇ ਨੇ ਮਾਰੀ ਚੰਗਿਆੜ। ਫਿਰ ਅਸੀਂ ਪਹੁੰਚ ਗਏ ਸਿੱਧਾ ਸੈਵਨ ਡਿਲੀਸ਼ੀਅਸ। ਉੱਥੇ ਜਾ ਕੇ ਅਸੀਂ ਪੀਜ਼ਾ ਆਰਡਰ ਕੀਤਾ ਤੇ ਵੇਟ ਕਰਦੇ ਹੋਏ ਕਦੇ ਇੱਧਰ ਝਾਕ, ਉੱਧਰ ਝਾਕ। ਫਾਈਨਲੀ ਉਸ ਤੋਂ ਬਾਅਦ ਸਾਡਾ ਪੀਜ਼ਾ ਆ ਗਿਆ ਤੇ ਪੀਜ਼ੇ ਦੇ ਉੱਪਰ ਚਟਣੀ ਪਾ ਕੇ, ਮਿਰਚਾਂ ਪਾ ਕੇ ਅਸੀਂ ਪੀਜ਼ਾ ਖਾਧਾ ਤੇ ਪੀਜ਼ੇ ਦੀ ਪਹਿਲੀ ਬਾਈਟ ਲਈ। ਜਿਹੜਾ ਪੀਜ਼ਾ ਸੀ ਬਹੁਤ ਜ਼ਿਆਦਾ ਟੇਸਟੀ ਲੱਗਿਆ ਸਾਨੂੰ। ਗਰਮਾ ਗਰਮ ਪੀਜ਼ਾ ਸੀ, ਇੱਕ ਨੰਬਰ। ਫਿਰ ਮੈਂ ਦੂਜੀ ਬਾਈਟ ਫਿਰ ਲਈ, ਵਾਹ ਕਿਆ ਬਾਤ ਹੈ। ਉਸ ਤੋਂ ਬਾਅਦ ਸਿੱਧਾ ਅਸੀਂ ਆਏ ਘਰੇ। ਘਰੇ ਆਉਂਦੇ ਸਾਰ ਹੀ ਸਾਨੂੰ ਇੱਕ ਸਰਪ੍ਰਾਈਜ਼ ਮਿਲਿਆ, ਜੋ ਕਿ ਸਾਡੇ ਘਰ ਦੇ ਬਾਹਰ ਗੇਟਾਂ ਦੇ ਲੱਗਣ ਵਾਲੀਆਂ ਲਾਈਟਾਂ ਆ ਚੁੱਕੀਆਂ ਸੀ। ਤੇ ਜਦੋਂ ਮੈਂ ਇਹਨਾਂ ਨੂੰ ਖੋਲ੍ਹ ਕੇ ਦੇਖਿਆ, ਇਹਦਾ ਡਿਜ਼ਾਈਨ ਬਹੁਤ ਹੀ ਜ਼ਿਆਦਾ ਵਧੀਆ ਐਂਡ ਘੈਂਟ ਸੀਗਾ। ਉਸ ਤੋਂ ਬਾਅਦ ਵਾਰੀ ਆ ਗਈ ਚਾਹ ਦੀ। ਚਾਹ ਪੀਣ ਤੋਂ ਬਾਅਦ ਘਰਦਿਆਂ ਨਾਲ ਗੱਪਾਂ ਸ਼ੱਪਾਂ ਮਾਰੀਆਂ ਐਂਡ ਥੋੜ੍ਹੀਆਂ ਬਹੁਤ ਕਬੀਲਦਾਰੀ ਦੀਆਂ ਗੱਲਾਂ ਕਰਕੇ ਅਸੀਂ ਸਿੱਧਾ ਪਹੁੰਚ ਗਏ ਕੋਠੇ 'ਤੇ। ਸਾਡੇ ਗੁਆਂਢੀਆਂ ਨੇ ਸਾਨੂੰ ਦੱਸਿਆ ਕਿ ਤੁਹਾਡੀ ਟੈਂਕੀ ਜਿਹੜੀ ਉੱਪਰ ਦੀ ਹੋਈ ਪਈ ਹੈ ਭਾਈ, ਇਹਨੂੰ ਪਾਣੀ ਤੁਸੀਂ ਬੰਦ ਕਰ ਲਓ। ਇਹਨੂੰ ਪਾਣੀ ਬੰਦ ਕਰਕੇ ਝਾੜੂਆਂ ਨਾਲ ਪਾਣੀ ਕੱਢਿਆ। ਪਾਣੀ ਕੱਢਣ ਤੋਂ ਬਾਅਦ ਥੱਕ ਹਾਰ ਕੇ ਜੀ ਅਸੀਂ ਪਹੁੰਚ ਗਏ ਬਾਜ਼ਾਰ ਵੱਲ ਨੂੰ। ਇਹ ਉਹ ਬਾਜ਼ਾਰ ਆ ਜਿੱਥੇ ਸਾਡਾ ਡੇਲੀ ਦੋ ਤੋਂ ਤਿੰਨ ਸੌ ਦਾ ਖਰਚਾ ਹੈਗਾ ਤੇ ਬਰਮਾ ਬੇਕਰੀ ਤੇ ਡੇਲੀ ਅਸੀਂ ਸੱਤਰ ਅੱਸੀ ਰੁਪਏ ਦਾ ਮੱਥਾ ਟੇਕਦੇ ਹਾਂ। ਉਸ ਤੋਂ ਬਾਅਦ ਅਸੀਂ ਪਹੁੰਚ ਗਏ ਜੀ ਗੋਗੀ ਚਿਕਨ ਵਾਲੇ ਦੇ। ਉਹ ਭਾਈ ਕੁੱਤਿਆ, ਤੂੰ ਤਾਂ ਪਰਾਂ ਹੋ ਜਾ, ਕਿਉਂ ਸਾਲੀਆਂ ਵਾਂਗੂ ਰਾਹ ਸਾਡਾ ਰੋਕੀ ਖੜਾ। ਓਏ ਨਾ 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 ਭਰਾ, ਠੇਕੇ ਤੇ ਨਹੀਂ ਜਾਣਾ, ਇੱਧਰ ਆ ਜਾ। ਫਿਰ ਅਸੀਂ ਪਹੁੰਚ ਗਏ ਜੀ ਆਸਥਾ ਮਿਲਕ ਡੈਰੀ ਤੇ। ਡੈਰੀ ਤੇ ਪਹੁੰਚਦੇ ਸਾਰ ਹੀ ਅਸੀਂ ਪਹਿਲਾਂ ਆਂਡੇ ਪੈਕ ਕਰਾਏ। ਆਂਡੇ ਪੈਕ ਕਰਾਉਣ ਤੋਂ ਬਾਅਦ ਜਦੋਂ ਅਸੀਂ ਬਿੱਲ ਪੇ ਕਰਨ ਦੀ ਵਾਰੀ ਆਈ ਆ, ਨੀਲੇ ਰੰਗ ਨੂੰ ਦੇਖ ਕੇ ਖਾਤੇ ਦੀ ਧੜਕਣ ਵੱਧ ਜਾਂਦੀ ਹੈ। ਪੇ ਕਰਨ ਤੋਂ ਬਾਅਦ ਅਸੀਂ ਸਿੱਧਾ ਆ ਗਏ ਜੀ ਆਪਣੇ ਘਰ ਵੱਲ ਨੂੰ। ਐਂਡ ਇਹ ਸੀਗਾ ਸਾਡਾ ਜੀ ਅੱਜ ਦਾ ਦਿਨ।